ਤੁਹਾਡੇ ਨਾਲ ਥੋੜ੍ਹੀ ਜਿਹੀ ਉੱਥੋਂ ਉਦੋਂ ਪੁਰਾਣੀ ਜਿਹੜੀ, ਕਿਉਂਕਿ ਲੈਂਡ ਐਕੁਜੀਸ਼ਨ ਤੇ ਲੈਂਡ ਪੂਲਿੰਗ ਆ, ਮੇਰੇ ਕੋਲ ਇੱਕ ਬੇਸਿਕਲੀ ਢਾਈ ਸੌ ਪੇਜ ਦੀ ਇੱਕ ਰਿਸਰਚ ਹੈਗੀ ਆ, ਜਿਹੜੀ ਕਿ Administrative Staff College of India Hyderabad ਨੇ ਇਹਦੇ ਤੇ ਸਟੱਡੀ ਕੀਤੀ ਆ, ਕਿਉਂਕਿ ਸਭ ਤੋਂ ਪਹਿਲਾਂ ਜਿਹੜੀ ਲੈਂਡ ਪੂਲਿੰਗ ਆ ਉਹ ਬੇਸਿਕਲੀ ਜਰਮਨ ਦੇ ਵਿੱਚ ਹੋਈ ਸੀ। ਤੇ ਉਹਦੇ ਤੋਂ ਬਾਅਦ ਜਿਹੜੀ ਸਿਰਫ ਤੇ ਸਾਡੇ ਜਿਹੜੇ ਛੇ ਸਟੇਟਾਂ ਹੈਗੀਆਂ ਉਹਦੇ ਵਿੱਚ ਹੀ ਜਿਹੜੀ ਲੈਂਡ ਪੂਲਿੰਗ ਅੱਜ ਤੱਕ ਹੋਈ ਆ। ਔਰ ਇਹਦੇ ਵਿੱਚ ਇਹਦੀ ਬੈਕਗ੍ਰਾਉਂਡ ਇਹ ਆ ਕਿ ਜਦੋਂ ਦੋ ਹਜ਼ਾਰ ਗਿਆਰਾਂ ਦੇ ਵਿੱਚ ਰਾਹੁਲ ਗਾਂਧੀ ਨੇ ਯੂਪੀ ਦੇ ਵਿੱਚ ਇੱਕ ਪ੍ਰੋਟੈਸਟ ਨੂੰ ਲੀਡ ਕੀਤਾ ਸੀ ਜਿੱਥੇ ਲੈਂਡ ਐਕੁਜੀਸ਼ਨ ਹੋ ਰਹੀ ਸੀ, ਉਹਦੇ ਤੋਂ ਬਾਅਦ ਸਾਡੇ ਪ੍ਰਾਈਮ ਮਿਨਿਸਟਰ, ਸਾਬਕਾ ਪ੍ਰਾਈਮ ਮਿਨਿਸਟਰ, ਮਰਹੂਮ ਪ੍ਰਾਈਮ ਮਿਨਿਸਟਰ ਮਨਮੋਹਨ ਸਿੰਘ ਹੋਣਾ ਦੀ ਸਰਕਾਰ ਨੇ ਗਿਆਰਾਂ ਦੇ ਵਿੱਚ ਇਹ ਕਾਨੂੰਨ ਜਿਹੜਾ ਆ ਇਹਨੂੰ ਇਨ ਪ੍ਰੋਸੈਸ ਲਿਆਂਦਾ ਸੀ ਔਰ ਦੋ ਸਾਲ ਹਰ ਬੰਦੇ ਨੂੰ ਇਹਦੇ ਵਿੱਚ ਲਿਆ ਕੇ ਤੇ ਉਸ ਕਾਨੂੰਨ ਦੇ ਤਹਿਤ ਇਹਨਾਂ ਨੇ ਆਹ ਜਿਹੜਾ ਐਕਟ ਆ, ਇਹਦਾ ਨਾਂ ਹੈਗਾ Right to Fair Compensation Transparency in Land Acquisition Rehabilitation and Resettlement Act ਦੋ ਹਜ਼ਾਰ ਤੇਰਾਂ, ਇਹ ਇਹ ਜਿਹੜਾ ਬਣਾਇਆ ਸੀ। ਔਰ ਇਸ ਐਕਟ ਕਰਕੇ ਜਿਹੜਾ ਕਾਰਪੋਰੇਟ ਵਰਲਡ ਆ ਉਹ ਮੈਨੂੰ ਲੱਗਦਾ ਕਾਂਗਰਸ ਦੇ ਨਾਲ ਇਸ ਕਰਕੇ ਨਾਰਾਜ਼ ਆ ਵੀ ਇਹਦੇ ਵਿੱਚ ਇੰਨੀਆਂ ਸਖਤ ਜਿਹੜੀਆਂ ਧਾਰਾਵਾਂ ਹੈਗੀਆਂ। ਧਾਰਾਵਾਂ ਕੀ ਆ ਕਿ ਪਹਿਲਾਂ ਇੰਪੈਕਟ ਅਸੈਸਮੈਂਟ ਔਰ ਉਹਦੇ ਤੋਂ ਬਾਅਦ ਐਨਵਾਇਰਮੈਂਟ ਅਸੈਸਮੈਂਟ, ਕਿਉਂਕਿ ਇੱਕ ਸੌ ਸਤਾਰਾਂ ਇੱਕ ਸੌ ਸਤਾਹਠ ਪਿੰਡਾਂ ਦਾ ਉਜਾੜਾ, ਔਰ ਉਹਦੇ ਤੋਂ ਬਾਅਦ ਜਿਹੜਾ ਸੱਤਰ ਪਰਸੈਂਟ ਆ ਉਸ ਪਿੰਡ ਦਾ ਜਨਰਲ ਰੈਜ਼ੋਲੂਸ਼ਨ, ਜਿਹੜਾ ਗ੍ਰਾਮ ਸਭਾ ਦਾ ਮਤਾ। ਔਰ ਉਹ ਇਕੱਲਾ ਇਹ ਨਹੀਂ ਹੈ ਰੀਸੈਟਲਮੈਂਟ, ਕਿਉਂਕਿ ਉਹਦੇ ਵਿੱਚ ਕੰਮ ਕਰਨ ਵਾਲੇ ਜਿਹੜੇ ਬੇਜ਼ਮੀਨੇ ਹੈਗੇ ਆ ਜਾਂ ਉੱਥੇ ਆੜ੍ਹਤੀਏ ਆ ਜਾਂ ਜਿਹੜੇ ਵੀ ਉਸ ਪਿੰਡ ਦੇ ਨਾਲ ਨਾਲ ਜੋ ਜੋ, ਕਿਉਂਕਿ ਪਿਛਲੇ ਸਮੇਂ ਦੇ ਵਿੱਚ ਤੁਹਾਨੂੰ ਯਾਦ ਹੋਣਾ ਕਿ ਐਨਵਾਇਰਮੈਂਟ ਦੇ ਉੱਤੇ ਜਿਹੜੀਆਂ ਸਜ਼ਾਵਾਂ ਇਹਨਾਂ ਨੇ ਘੱਟ ਕੀਤੀਆਂ, ਕਿਉਂਕਿ ਜਿੱਥੇ ਇਹ ਪ੍ਰੋਵੀਜ਼ਨ ਸੀ ਕਿ ਉਹਦੇ ਵਿੱਚ ਕੈਦ ਦੀ ਜਿਹੜੀ ਹੈਗੀ ਆ ਉਹ ਪ੍ਰੋਵੀਜ਼ਨ ਸੀ, ਉਹਨੂੰ ਘੱਟ ਕਰਕੇ ਇਹਨਾਂ ਨੇ, ਔਰ ਉਹ ਸਾਰਾ ਇਹਦੇ ਤਹਿਤ ਹੈ ਉਹ ਸਾਰਾ। ਔਰ ਮੈਨੂੰ ਅੱਜ ਤੱਕ ਮੈਂ ਇਹਨੂੰ ਪੜ੍ਹਿਆ ਚੰਗੀ ਤਰ੍ਹਾਂ, ਮੈਂ ਕਿਹਾ ਯਾਰ ਦੇਖਾਂ ਤਾਂ ਸਹੀ, ਇਹਦੇ ਵਿੱਚ ਕੋਈ ਇਹੋ ਜਿਹੀ ਧਾਰਾ ਨਹੀਂ ਹੈ ਜਿਹਦੇ ਵਿੱਚ ਲੈਂਡ ਪੂਲਿੰਗ ਦੀ ਗੱਲ ਹੋਈ ਹੋਵੇ ਜਿਹਦੇ ਤਹਿਤ ਇਹਨਾਂ ਨੇ ਪਾਲਿਸੀ ਲਿਆਂਦੀ ਹੈ। ਔਰ ਇਹ ਸਾਰਾ ਕੁਛ ਹੀ ਮੈਨੂੰ ਇਹ ਨਹੀਂ ਸਮਝ ਆਉਂਦੀ ਕਿ ਅਰਬਨਾਈਜੇਸ਼ਨ ਕਾਹਦੇ ਲਈ ਹੁੰਦੀ ਹੈ। ਆਹ ਨੀਤੀ ਆਯੋਗ ਦੀ ਇੱਕ ਰਿਪੋਰਟ ਹੈ, ਜਿਹੜੀ ਕਿਸੇ ਨੂੰ ਵੀ ਕਾਪੀ ਚਾਹੀਦੀ ਹੋਵੇ, ਮੈਂ ਤੁਹਾਨੂੰ ਸਾਰੀ ਪ੍ਰੋਵਾਈਡ ਕਰ ਦੂੰਗਾ। ਇਹਦੇ ਵਿੱਚ ਪੰਜਾਬ 'ਚ ਆਲਰੇਡੀ ਅਰਬਨਾਈਜੇਸ਼ਨ ਜਿਹੜੀ ਉਹ ਬਤਾਲੀ ਪਰਸੈਂਟ ਹੈ, ਜਦ ਕਿ ਨੈਸ਼ਨਲ ਅਰਬਨਾਈਜੇਸ਼ਨ ਜਿਹੜੀ ਹੋਈ ਆ ਉਹ ਇਕੱਤੀ ਪਰਸੈਂਟ ਹੈ। ਅਸੀਂ ਤਾਂ ਆਲਰੇਡੀ ਓਵਰ ਅਰਬਨਾਈਜ਼ਡ ਆ। ਅੱਛਾ, ਅਰਬਨਾਈਜੇਸ਼ਨ ਕਰਨੀ ਕਿਹਦੇ ਲਈ ਆ? ਕਿਉਂਕਿ ਸ਼ਹਿਰਾਂ ਦੇ ਵਿੱਚ ਕੋਈ ਇਹੋ ਜਿਹਾ ਤੁਹਾਡੇ ਕੋਲ ਕੋਈ ਰੁਜ਼ਗਾਰ ਦੇ ਜਿਹੜੇ ਮੌਕੇ ਆ, ਉਹ ਤਾਂ ਹੈ ਨਹੀਂ। ਔਰ ਫਿਰ ਜਿਹੜੇ ਪਿੰਡਾਂ ਦੇ ਲੋਕ ਹੈ, ਕਿਉਂਕਿ ਲਾਅ ਐਂਡ ਆਰਡਰ the problem ਆਈ ਆ, ਜੇ ਕੋਈ ਸ਼ਹਿਰ 'ਚ ਆਉਣਾ ਚਾਹੁੰਦਾ ਤੇ ਸਿਰਫ ਲਾਅ ਐਂਡ ਆਰਡਰ ਕਰਕੇ ਆਉਣਾ ਚਾਹੁੰਦਾ, ਅਦਰਵਾਈਜ਼ ਤਾਂ ਲੋਕੀ ਪਿੰਡਾਂ 'ਚ ਰਹਿਣਾ ਪਸੰਦ ਕਰਦੇ ਆ। ਅੱਜ ਅੱਜ ਅਸੀਂ ਖੜ੍ਹੇ ਕਿੱਥੇ ਆ? ਅੱਜ ਇਹ ਬੇਸਿਕਲੀ ਇਹ ਸਾਰਾ ਕੁਛ ਜਿਹੜਾ ਕਾਰਪੋਰੇਟ ਲਈ ਜਿਹੜੀ ਬੈਕਗਰਾਉਂਡ ਤੇ, ਕਿਉਂਕਿ ਜੋ ਬੀਜੇਪੀ ਜਾਂ ਆਰਐਸਐਸ ਨਹੀਂ ਕਰ ਸਕੀ, ਉਹ ਬੇਸਿਕਲੀ ਇਹ ਆਮ ਆਦਮੀ ਪਾਰਟੀ, ਇਹਨਾਂ ਨੇ ਕਿਹਾ ਪਰ ਅਸੀਂ ਜ਼ਮੀਨ ਹੀ ਨਹੀਂ ਰਹਿਣ ਦਿੰਦੇ ਤੇ ਬਾਕੀ ਤੁਹਾਡਾ ਜਿਹੜਾ ਉਹਦੇ ਤੋਂ ਇਲਾਵਾ ਤੁਹਾਡੇ ਕੋਲ ਹੈ ਕੀ ਆ? ਕਿਉਂਕਿ ਸਾਡੀ ਇਹ ਵਿਰਾਸਤ ਆ, ਸਾਡਾ ਵਿਰਸਾ ਆ, ਕਰਕੇ ਸਾਰਾ ਕੁਛ ਹੀ ਇਹ ਉਸ ਐਂਗਲ ਨਾਲ ਜਿਹੜਾ ਉਹ ਅੱਗੇ ਵੱਧ ਰਿਹਾ ਹੈਗਾ। ਔਰ ਇੱਕ ਜਿਹੜਾ, ਕਿਉਂਕਿ ਇਹਨਾਂ ਨੇ ਦੋ ਹਜ਼ਾਰ ਅਠਾਰਾਂ ਦੇ ਵਿੱਚ ਆਮ ਆਦਮੀ ਪਾਰਟੀ ਨੇ ਜਿਹੜੀ ਦਿੱਲੀ ਦੇ ਵਿੱਚ ਵੀ ਪੂਲਿੰਗ ਦੀ ਗੱਲ ਕੀਤੀ ਸੀ, ਲੈਂਡ ਪੂਲਿੰਗ ਦੀ, ਇਹਨਾਂ ਕੋਲ ਦੋ ਹਜ਼ਾਰ ਚੌਵੀ ਤੱਕ ਇਹ ਪੂਰੀ ਨਹੀਂ ਹੋਈ। ਲੇਕਿਨ ਇਹ ਧਾੜਵੀ ਗੈਂਗ ਜਿਹੜਾ, ਕਿਉਂਕਿ ਮੈਂ ਤੁਹਾਨੂੰ ਇਹਦੀ ਸਿੰਪਲ ਜਿਹੀ ਕੈਲਕੂਲੇਸ਼ਨ ਦੱਸ ਦਿੰਦਾ, ਕਿਉਂਕਿ ਇਹਨਾਂ ਨੇ ਪੈਂਹਠ ਹਜ਼ਾਰ ਏਕੜ ਦੀ ਤਾਂ ਜਿਹੜੀ ਨੋਟੀਫਿਕੇਸ਼ਨ ਕਰ ਦਿੱਤੀ ਆ, ਪੈਂਹਠ ਹਜ਼ਾਰ ਪੰਜ ਸੌ ਪਤਾ ਨਹੀਂ ਤੇਤੀ ਏਕੜ, ਲੇਕਿਨ ਇਹਨਾਂ ਦੀ ਪਲੈਨਿੰਗ ਇਹ ਹੈਗੀ ਆ ਕਿ ਅਸੀਂ ਲੱਖ ਏਕੜ ਤੱਕ ਲੈ ਲਈਏ। ਔਰ ਉਹਦੀ ਜੇ ਤੁਸੀਂ ਓਵਰਆਲ ਇਹਦਾ ਫਾਈਨੈਂਸ਼ੀਅਲ ਐਂਗਲ ਦੇਖੋਗੇ, ਕਿਉਂਕਿ ਹਰ ਪਿੰਡਾਂ ਦੇ ਵਿੱਚ ਜਿਹੜੀ ਕਾਮਨ ਲੈਂਡ ਹੁੰਦੀ ਆ, ਕਾਮਨ ਰਸਤਿਆਂ ਦੀ ਹੁੰਦੀ ਆ, ਖਾਲਿਆਂ ਦੀ ਹੁੰਦੀ ਆ, ਦੂਜਾ ਤੀਜਾ ਹੁੰਦੀ ਆ, ਇਹਨਾਂ ਨੇ ਜਿਹੜੇ ਦੋ ਦੋ ਕਨਾਲ ਦਾ ਪਲਾਟ ਤੁਹਾਨੂੰ ਦੇਣਾ ਤੇ ਨਾਲ ਦੋ ਸੌ ਗਜ ਦਾ, ਕਿਉਂਕਿ ਬਾਰਾਂ ਸੌ ਗਜ ਇਹਨਾਂ ਨੇ ਅਠਤਾਲੀ ਸੌ ਚਾਲੀ ਗਜ ਦੇ ਵਿੱਚੋਂ ਬਾਰਾਂ ਸੌ ਗਜ ਤੁਹਾਨੂੰ ਦੇਣਾ ਹੈਗਾ। ਔਰ ਉਹ ਜਿਹੜਾ ਆ ਲਗਭਗ ਪਿੰਡਾਂ ਦੇ ਵਿੱਚੋਂ ਉਸ ਰਸਤਿਆਂ ਚੋਂ, ਉਸ ਕਾਮਨ ਲੈਂਡ ਚੋਂ ਵਰਚੁਅਲੀ ਇਹਨਾਂ ਨੇ ਕਿਸੇ ਨੂੰ ਦੇਣਾ ਕੁਛ ਨਹੀਂ ਹੈ, ਦੇਣਾ ਸਿਰਫ ਠੱਗੀ ਆ ਕਿ ਪੰਜਾਬ ਦੇ ਲੋਕਾਂ ਨਾਲ ਔਰ ਪੰਜਾਬ ਦੇ ਕਿਸਾਨਾਂ ਨਾਲ ਇਹ ਜਿਹੜੀ ਠੱਗੀ ਆ ਨਾ, ਇਹ ਬੜੀ ਸਿੱਧੀ ਸਿੱਧੀ ਜਿਹੜੀ ਆ ਉਹ ਇਹ। ਔਰ ਫਿਰ ਹੋਰ ਮੈਂ ਤੁਹਾਨੂੰ ਦੱਸਦਾ, ਉੱਨੀ ਸੌ ਪਚਵੰਜਾ ਤੋਂ ਲੈ ਕੇ ਹੁਣ ਤੱਕ ਪੰਜਾਬ ਦੇ ਵਿੱਚ ਅਠਾਈ ਹਜ਼ਾਰ ਤੇ ਇੱਕ ਸੌ ਸੱਤਰ ਏਕੜ ਜਿਹੜੀ ਜ਼ਮੀਨ ਆ, ਉਹ ਕਿਸੇ ਨਾ ਕਿਸੇ ਫਾਰਮੇਸ਼ਨ ਦੇ ਵਿੱਚ ਉਹ ਐਕਵਾਇਰ ਹੋਈ ਆ, ਅਕਵਾਇਰ ਹੋਈ ਆ ਜਾਂ ਐਡਮਿਨਿਸਟ੍ਰੇਟਿਵ ਸਿਸਟਮ ਲਈ ਲਈ ਗਈ ਆ ਉੱਨੀ ਸੌ ਪਚਵੰਜਾ ਤੋਂ ਲੈ ਕੇ। ਤੇ ਹੁਣ ਇੱਕ ਸਾਲ ਦੇ ਵਿੱਚ ਤਰਤਾਲੀ ਹਜ਼ਾਰ ਤੇ ਲਗਭਗ ਪੈਂਹਠ ਹਜ਼ਾਰ ਏਕੜ ਦੀ ਇਹਨਾਂ ਨੇ ਨੋਟੀਫਿਕੇਸ਼ਨ ਕਰ ਦਿੱਤੀ ਔਰ ਇਹਨਾਂ ਦਾ ਟੀਚਾ ਇੱਕ ਲੱਖ ਏਕੜ ਤੱਕ ਦਾ ਹੈਗਾ। ਔਰ ਉਹ ਸਿਰੀ ਸਿੱਧੀ ਸਿੱਧੀ ਜਿਹੜੀ ਆ ਉਹ ਠੱਗੀ ਪੰਜਾਬ ਦੇ ਕਿਸਾਨਾਂ ਨਾਲ। ਔਰ ਇਹਦੇ ਵਿੱਚ ਮੈਂ ਖਾਸ ਕਰਕੇ ਜਿਹੜੀਆਂ ਪੁਰਾਣੀਆਂ ਜੋ ਕਿਸਾਨ ਜਥੇਬੰਦੀਆਂ ਕਿਸਾਨ ਜਥੇਬੰਦੀਆਂ ਆ ਜਦੋਂ ਪਿਛਲੇ ਸਮੇਂ ਦੇ ਵਿੱਚ ਦੋ ਕਿਸਾਨ ਜਥੇਬੰਦੀਆਂ ਬਿਠਾਈਆਂ ਨਹੀਂ ਸੀ, ਇੱਕ ਖਨੌਰੀ ਬਾਰਡਰ ਤੇ ਤੇ ਇੱਕ ਸ਼ੰਭੂ ਬਾਰਡਰ ਤੇ, ਬੀਜੇਪੀ ਨਾਲ ਰਲ ਕੇ ਕਮ ਕਿਸਾਨਾਂ ਨੂੰ ਕਮਜ਼ੋਰ ਕਰਨ ਲਈ, ਔਰ ਉਹਦੇ ਤੋਂ ਬਾਅਦ ਸਾਲ ਬਾਅਦ ਉਹਨਾਂ ਨੂੰ ਜਿਸ ਤਰ੍ਹਾਂ ਉਠਾਇਆ ਵੀ ਗਿਆ ਆ, ਇਹ ਸਾਰਾ ਕੁਝ ਇੱਕ ਉਸ ਇੱਕ ਇਹਨਾਂ ਦੀ ਗਿਣੀ ਮਿਥੀ ਚਾਲ ਦੇ ਤਹਿਤ ਬੀਜੇਪੀ ਔਰ ਆਮ ਆਦਮੀ ਪਾਰਟੀ ਇਕੱਠੇ ਹੋ ਕੇ ਲੱਗੇ ਹੋਏ ਆ ਕਮਜ਼ੋਰ ਕਰਨ, ਕਿਸਾਨੀ ਨੂੰ ਕਮਜ਼ੋਰ ਕਰਨ। ਔਰ ਮੈਂ ਇਹ ਕਿਸਾਨ ਜਥੇਬੰਦੀਆਂ ਨੂੰ ਵੀ ਕਹੂੰਗਾ, ਕਿਉਂਕਿ ਹੁੰਦਾ ਕੀ ਆ ਕਿ ਇਹ ਕਈ ਵਾਰੀ, ਕਿਉਂਕਿ ਸਾਡੇ ਪਤਾ ਨਹੀਂ ਕਿਸਾਨਾਂ ਦੀ ਕਿੱਥੇ ਕੁ, ਕਿਉਂਕਿ ਇਹਨਾਂ ਨੂੰ ਇਕੱਠੇ ਹੋਣ ਦੀ ਜ਼ਰੂਰਤ ਹੈ। ਇਹ ਲੜਾਈ ਮੈਨੂੰ ਪਹਿਲਾਂ ਨਾਲੋਂ ਵੀ ਵੱਡੀ ਲੱਗਦੀ ਆ, ਇਹ ਜਿਹੜੇ ਤਿੰਨ ਕਾਨੂੰਨਾਂ ਨਾਲੋਂ ਵੀ ਇਹ ਲੜਾਈ ਮੈਨੂੰ ਵੱਡੀ ਲੱਗਦੀ ਆ। ਉਹ ਇਸ ਕਰਕੇ ਵੱਡੀ ਲੱਗਦੀ ਆ ਕਿਉਂਕਿ ਜੇ ਤੁਹਾਡੀ ਜ਼ਮੀਨਾਂ ਸਾਰੀਆਂ ਇਸ ਤਰ੍ਹਾਂ ਇਹ ਲੈ ਗਏ, ਕਿਉਂਕਿ ਤੁਸੀਂ ਦੇਖੋ ਵੀ ਚੌਦਾਂ ਹਜ਼ਾਰ ਸਾਢੇ ਚੌਦਾਂ ਹਜ਼ਾਰ ਏਕੜ ਇਹਨਾਂ ਨੇ ਜਿਹੜੀ ਦਿੱਲੀ ਕਟੜਾ ਹਾਈਵੇ ਆ ਉਹਦੇ ਆਲੇ ਦੁਆਲੇ ਇਕੱਠੀ ਕਰ ਲਈ ਹੈ ਇੰਡਸਟਰੀਅਲ ਕੋਰੀਡੋਰ ਲਈ। ਬਈ ਤੁਸੀਂ ਪਹਿਲਾਂ ਆਪਣੀ ਤਾਂ ਅਸੈਸਮੈਂਟ ਕਰਾ ਲਓ, ਹਜੇ ਤਾਂ ਸਾਡੀ ਪਈ ਆ। ਪਹਿਲਾਂ ਦੇ ਜਿਹੜੇ ਆ ਜਿਹੜੇ ਫੋਕਲ ਪੁਆਇੰਟਸ ਬਣੇ ਆ ਉਹਦੇ ਵਿੱਚ ਕਿੰਨੇ ਕਿੰਨੇ ਪਲਾਟ ਤੇ ਕਿੰਨੀ ਕਿੰਨੀ ਲੈਂਡ ਜਿਹੜੀ ਉਹ ਖਾਲੀ ਪਈ ਆ। ਅਸਲੀ ਗੱਲ ਹੈ ਉਧਰ ਨੂੰ ਨਹੀਂ ਜਾਣਾ। ਐਨ ਸੀ ਆਰ ਹੁਣ ਹੋਰ ਵੱਧ ਨਹੀਂ ਸਕਦਾ। ਰਾਜਸਥਾਨ, ਹਰਿਆਣਾ ਤੇ ਆਪਣਾ ਹਿਮਾਚਲ ਤੇ ਜੇ ਐਂਡ ਕੇ ਦੇ ਵਿੱਚ ਜ਼ਮੀਨ ਖਰੀਦੀ ਨਹੀਂ ਜਾ ਸਕਦੀ। ਅਸਲੀ ਗੱਲ ਹੈ ਇਹ ਸਾਰੇ ਇਹਨੂੰ ਮੰਡੀ ਬਣਾਉਣ ਨੂੰ ਤੁਰੇ ਫਿਰਦੇ ਆ ਭਈ ਤਾਂ ਕਿ ਨਾ ਜ਼ਮੀਨ ਰਵੇ, ਨਾ ਕਿਸਾਨ ਰਵੇ, ਨਾ ਕਿਤੇ ਰੈਜ਼ਿਸਟੈਂਸ ਰਵੇ ਤੇ ਨਾ ਕੋਈ ਸਤਪਾਲ ਮਲਕ ਜਿਹੇ ਲੋਕ ਬੋਲਣ ਵਾਲੇ ਰਹਿਣ। ਅਸਲੀ ਗੱਲ ਹੈ ਕਿਉਂਕਿ ਜਦੋਂ ਤੁਸੀਂ ਕਿਸੇ ਵੀ ਕਮਿਊਨਿਟੀ ਨਾਲ ਜਾਂ ਕਿਸੇ ਵੀ ਦੇਸ਼ ਨੂੰ ਜਦੋਂ ਉਧਰ ਨੂੰ ਲੈ ਤੁਰੋਗੇ ਨਾ ਵੀ ਬਿਲਕੁਲ ਨੀਵੇਂ ਹੋ ਕੇ ਤੇ ਧੌਣ ਥੱਲੇ ਸਿੱਟ ਕੇ ਤੁਰੋ, ਅਸਲੀ ਗੱਲ ਹੈ ਉਹ ਉਹ ਉਸ ਦੇਸ਼ ਦਾ ਉਦੋਂ ਅਸਲੀ ਉਜਾੜਾ ਹੁੰਦਾ, ਕਿਉਂਕਿ ਇੰਸਟੀਟਿਊਸ਼ਨਸ ਨੂੰ ਡਿਮੋਲਿਸ਼ ਕਰ ਦੇਣਾ ਔਰ ਇੰਸਟੀਟਿਊਸ਼ਨਸ ਨੂੰ ਇਹੋ ਜਿਹੀ ਬਣਾ ਦੇਣਾ ਜਿੱਥੇ ਕਿਸੇ ਦੀ ਰੀੜ੍ਹ ਦੀ ਹੱਡੀ ਨਾ ਹੋਵੇ। ਮੈਂ ਇਸ ਕਰਕੇ ਇਹ ਤੁਹਾਨੂੰ ਅੱਜ, ਕਿਉਂਕਿ ਇਹ ਥੋੜ੍ਹੇ ਜਿਹਾ ਮੇਰੇ ਕੋਲ ਫੈਕਟ ਸੀਗੇ ਤੇ ਮੈਂ ਕਿਹਾ ਤੁਹਾਡੇ ਨਾਲ ਸਾਂਝੇ ਕਰ ਲੈਣਾ ਵੀ ਇਹ ਇਹ ਸਾਰਾ ਕੁਛ ਹੀ ਜਿਹੜਾ ਆ ਇਹ ਇਹ ਸਾਡੇ ਨਾਲ ਇਹ ਕਰ ਰਹੇ ਹੈਗੇ ਆ। ਔਰ ਮੈਨੂੰ ਇਹ ਕਹਿਣ ਲਈ ਵੀ ਕਿਉਂਕਿ ਤੁਸੀਂ ਇਸ ਗੱਲ ਨੂੰ ਹੋਰ ਥੋੜ੍ਹਾ ਜਿਹਾ, ਕਿਉਂਕਿ ਜਿਹੜੀ ਮੈਂ ਪਿਛਲੇ ਸਮੇਂ ਦੇ ਵਿੱਚ ਪ੍ਰੈਸ ਕਾਨਫਰੰਸ ਜਿਹੜੀ ਬੇਅਦਬੀਆਂ ਦੀ ਵੀ ਕੀਤੀ, ਇਹਨਾਂ ਨੂੰ ਵੀ ਪੁੱਛਿਓ ਯਾਰ, ਇਹਨੂੰ ਵੀ ਪੁੱਛਿਓ ਆਹ ਜਿਹੜੀ ਲੈਂਡ ਪੂਲਿੰਗ ਪਾਲਿਸੀ ਆ ਜਿਹੜੀ ਤੇ ਇਹ ਬਹੁਤ ਕਹਿੰਦੇ ਆ ਕਿ ਹਾਂ ਬਈ ਇਹ ਤਾਂ ਬਹੁਤ ਫਾਇਦੇ ਦੀ ਗੱਲ ਆ। ਲੀਗਲ ਤੌਰ 'ਤੇ ਵੀ ਲੜਾਂਗੇ, ਕਿਸਾਨਾਂ ਦੇ ਨਾਲ ਹੋ ਕੇ ਵੀ ਲੜਾਂਗੇ। ਮੈਂ ਤਾਂ ਇਸੇ ਕਰਕੇ ਕਿਸਾਨ ਜਥੇਬੰਦੀਆਂ ਨੂੰ ਕਿਹਾ ਵੀ ਛੱਡ ਦਿਓ ਆਪਣੀ ਆਪਣੀ ਲੀਡਰਸ਼ਿਪ ਵੀ ਪਤਾ ਨਹੀਂ, ਕਿਉਂਕਿ ਪੰਜਾਬ ਜਦੋਂ ਲੜਿਆ ਉਹਦੇ ਨਾਲ ਹਰਿਆਣਾ ਵੀ ਲੜਿਆ, ਉਹਦੇ ਨਾਲ ਰਾਜਸਥਾਨ ਵੀ ਲੜਿਆ। ਮੈਂ ਨਹੀਂ ਕਹਿੰਦਾ ਉਹਦੇ ਨਾਲ ਹਰ ਕਿਸਾਨ ਲੜਿਆ ਹੈਗਾ। ਅੱਜ ਪੰਜਾਬ ਦੇ ਕਿਸਾਨ ਦੀ ਜਾਂ ਪੰਜਾਬੀਅਤ ਦੀ ਉਹ ਜਿਹੜੀ ਵਿਰਾਸਤ ਆ ਨਾ, ਉਹਨੂੰ ਖੋਹਣ ਦੀ ਕੋਸ਼ਿਸ਼ ਹੈ। ਔਰ ਇਹ ਕੋਸ਼ਿਸ਼ਾਂ ਪਹਿਲਾਂ ਵੀ ਹੋਈਆਂ, ਇਸ ਕਰਕੇ ਇਸ ਕੋਸ਼ਿਸ਼ ਨੂੰ ਮੈਨੂੰ ਲੱਗਦਾ ਇਹਨੂੰ ਵਿਡਰਾਅ ਕਰਨਾ ਚਾਹੀਦਾ ਇਮੀਡੀਏਟਲੀ, ਤਾਂ ਕਿ ਇਹ ਇੱਦੋਂ ਵੱਧ ਕੇ, ਕਿਉਂਕਿ ਜਦੋਂ ਇਹਦੇ ਤੇ ਲੋਨ ਹੋ ਗਏ, ਕਿਉਂਕਿ ਪੁਲਿਸ ਜਿਹੜੀ ਆ, ਮੰਨ ਲਓ ਕੱਲ੍ਹ ਇੱਕ ਵਪਾਰੀ ਨੂੰ, ਮੈਨੂੰ ਪਤਾ ਹੈਗਾ ਇਸ ਗੱਲ ਦਾ, ਇੱਕ ਵਪਾਰੀ ਨੂੰ ਸੀ ਆਈ ਏ ਦੇ ਵਿੱਚ ਬਿਠਾਇਆ ਸੀ, ਉਹਦੀ ਸੌ ਏਕੜ ਜ਼ਮੀਨ ਸੀ, ਭਈ ਹਾਂ ਵੀ ਤੂੰ ਇੱਥੇ ਕੰਸੈਂਟ ਦੇ ਦੇ, ਹੈ ਭਾਵੇਂ ਅਨਕਨਫਰਮਡ ਆ, ਪਰ ਮੈਨੂੰ ਜਿਹੜਾ ਕੰਸਰਨਡ ਬੰਦਾ ਸੀ ਉਹਦਾ ਹੀ ਫੋਨ ਆਇਆ ਵੀ ਮੇਰੇ ਨਾਲ ਆਹ ਹੋ ਰਿਹਾ। ਇਹਦਾ ਮਤਲਬ ਇਹ ਹੋਇਆ ਵੀ ਸਰਕਾਰ ਇੰਨੀ ਪ੍ਰੈਸ਼ਰਾਈਜ਼ ਕਰ ਰਹੀ ਆ ਕਿ ਇਹ ਪਾਲਿਸੀ, ਜੇ ਪਾਲਿਸੀ ਉੱਦਾਂ ਚੰਗੀ ਹੁੰਦੀ ਤੇ ਮੈਨੂੰ ਨਹੀਂ ਲੱਗਦਾ ਕੋਈ ਇਸ ਗੱਲ ਨੂੰ ਮਨਾ ਕਰਦਾ। ਤੁਹਾਡੇ ਕੋਲ ਤਾਂ ਕੋਈ, ਕਿਉਂਕਿ ਦੇਣਾ ਤੁਸੀਂ ਕੀ ਆ, ਦੇਣੀ ਤਾਂ ਸਾਡੀ ਜ਼ਮੀਨ ਦੀ ਇੱਕ ਦੋ ਕਨਾਲ ਦੀ ਜਾਂ ਕਹਿ ਲਓ ਕਿ ਬਾਰਾਂ ਸੌ ਗਜ ਦੀ ਇੱਕ ਚਿੱਠੀ ਦੇਣੀ ਤੁਸੀਂ। ਚਿੱਠੀ ਤੋਂ ਇਲਾਵਾ ਜਿਹੜੀਆਂ ਪਹਿਲਾਂ ਐਕਵਾਇਰ ਹੋਈਆਂ ਜ਼ਮੀਨਾਂ, ਮੇਰੇ ਕੋਲ ਮੇਰੇ ਪਿੰਡ ਦੇ ਨਾਲ ਇੱਕ ਅਰਬਨ ਸਟੇਟ ਬਣਿਆ ਸੀ, ਉਹਨਾਂ ਦੀ ਅੱਜ ਵੀ ਉਹ ਉਹਦੇ ਹਸਬੈਂਡ ਦੀ ਉਹ ਡੈਥ ਹੋ ਗਈ, ਸੁਰਜੀਤ ਕੌਰ ਦਾ ਨਾਂ ਆ, ਉਹਦੇ ਹਸਬੈਂਡ ਦੀ ਡੈਥ ਹੋ ਗਈ, ਅੱਜ ਵੀ ਉਹ ਪੁੱਡਾ ਦੇ ਦਫ਼ਤਰ ਦੇ ਵਿੱਚ ਤੁਹਾਨੂੰ ਰੋਜ਼ ਮਿਲੂਗੀ ਕਿ ਹਾਂ ਵੀ ਜਦੋਂ ਉਹਨਾਂ ਜੋ ਕਮਿਟ ਕੀਤਾ ਸੀ ਅੱਜ ਤੱਕ ਵੀ ਉੱਥੇ ਡਿਲੀਵਰ ਨਹੀਂ ਹੋਇਆ, ਅੱਜ ਤੱਕ ਵੀ ਡਿਲੀਵਰ ਨਹੀਂ ਹੋਇਆ। ਔਰ ਸਾਡੀਆਂ ਸਾਰੀਆਂ ਜਿਹੜੇ ਜਿਹੜੀਆਂ ਇੰਡਸਟਰੀਅਲ ਜ਼ੋਨਸ ਹੈਗੇ ਆ ਸਾਰੇ ਲਗਭਗ ਅੱਧੇ ਖਾਲੀ ਪਏ ਆ। ਅੱਛਾ, ਜੇ ਸਾਢੇ ਚੌਦਾਂ ਹਜ਼ਾਰ ਜੇ ਕਿਸੇ ਨੂੰ ਇੰਡਸਟਰੀਅਲ ਪਲਾਟ ਮਿਲ ਵੀ ਜਾਊਗਾ ਤੇ ਉਹਦਾ ਕਰੂਗਾ ਕੀ? ਉਹਦੇ ਵਿੱਚ ਕੋਈ ਇੰਡਸਟਰੀ ਲਾ ਲੂਗਾ? ਕਿਉਂਕਿ ਅੱਜ ਐਗਰੀਕਲਚਰ ਦੇ ਵਿੱਚ ਜਿਹੜਾ ਹਰ ਕਿਸਾਨ ਆ ਉਹ ਦੋ ਦੋ ਫਸਲਾਂ ਲੈਂਦਾ ਸੀ, ਨਾਲ ਕੋਈ ਮਾੜਾ ਮੋਟਾ ਆਪਣਾ ਹੋਰ ਕੰਮ ਕਰ ਲੈਂਦਾ ਸੀਗਾ ਤਾਂ ਕਿ ਉਹਦਾ ਰੁਜ਼ਗਾਰ ਮਰਿਆ ਰਹੂ। ਤੁਸੀਂ ਤੁਸੀਂ ਪਹਿਲਾਂ ਜਿੰਨੀ ਅਨਇੰਪਲੋਇਮੈਂਟ ਆ, ਹੁਣ ਇੱਕ ਕਿਸਾਨ ਅਨਇੰਪਲੋਏ ਕਰ ਦਿਓਗੇ, ਕਿਉਂਕਿ ਭਾਵੇਂ ਛੋਟੇ ਲੈਵਲ ਦਾ ਹੀ ਹੋਵੇ, ਇੱਕ ਏਕੜ ਦਾ ਹੋਵੇ, ਦੋ ਏਕੜ ਦਾ ਹੋਵੇ, ਵੈਸੇ ਵੀ ਐਵਰੇਜ ਜਿਹੜੀ ਆ ਉਹ ਢਾਈ ਏਕੜ ਦੀ ਅੱਸੀ ਪਰਸੈਂਟ ਰਹਿ ਗਈ ਔਰ ਅੱਠ ਏਕੜ ਦੀ ਜਿਹੜੀ ਉਹ ਬਾਕੀ ਵੀਹ ਪਰਸੈਂਟ ਰਹਿ ਗਈ। ਐਵਰੇਜ ਤਾਂ ਸਾਡੀ ਇੰਨੀ ਰਹਿ ਗਈ ਹੈਗੀ।
ਅੱਛਾ Pargat Singh ਜੀ, ਜੇ ਤੁਸੀਂ ਕਹਿ ਰਹੇ ਹੋ ਕਿ ਪੁ- ਪੁਲਿਸ ਪ੍ਰੈਸ਼ਰਾਈਜ਼ ਕਰ ਰਹੀ ਹੈ, ਇਹਦਾ ਮਤਲਬ ਤਾਂ ਪਾਲਿਸੀ ਵਾਪਸ ਲੈਣ ਦੀ ਸਰਕਾਰ ਸੋਚ ਨਹੀਂ ਰਹੀ। ਨਤੀਜੇ ਕੀ ਦੇਖਦੇ ਹੋ ਫਿਰ ਇਹਦੇ ਨਤੀਜੇ ਕੀ?
ਇਹਦੇ ਨਤੀਜੇ ਬਹੁਤ ਮਾੜੇ ਨਿਕਲਣਗੇ, ਬਹੁਤ ਮਾੜੇ ਨਿਕਲਣਗੇ। ਕਿਉਂਕਿ ਮੈਨੂੰ ਤਾਂ ਇੱਕ ਇਹਨਾਂ ਦਾ ਵੱਡਾ ਖਦਸ਼ਾ ਜਿਹੜਾ ਇਹ ਆ, ਕਿਉਂਕਿ ਬਾਕੀ ਤਾਂ ਇਹ ਨਹੀਂ ਜੋ ਦਿੱਲੀ ਦੇ ਜਿੰਨੇ ਵੀ ਬਿਲਡਰ ਹੈਗੇ ਆ ਉਹਨਾਂ ਨੂੰ ਤਾਂ ਕਿਸੇ ਨੂੰ ਪੰਜ ਸੌ ਏਕੜ, ਕਿਸੇ ਨੂੰ ਹਜ਼ਾਰ ਏਕੜ ਤੇ ਬੈਕਗਰਾਉਂਡ ਤੋਂ ਪੈਸੇ ਲੈ ਲੈਣਗੇ, ਪਰ ਜਿਹੜਾ ਇਹਦੇ ਤੇ ਲੋਨ ਇਹਨਾਂ ਨੇ ਜੇ ਰੇਜ਼ ਕਰ ਲਿਆ ਅਲਟੀਮੇਟਲੀ ਤਾਂ ਉਹ ਬਹੁਤ ਵੱਡਾ ਨੁਕਸਾਨ ਹੋ ਜਾਊਗਾ ਜਿਹੜਾ ਆਉਣ ਵਾਲੇ ਸਮੇਂ 'ਚ ਕਿਸੇ ਕੋਲੋਂ ਵੀ ਭਰਿਆ ਨਹੀਂ ਜਾ ਸਕਦਾ।
ਪ੍ਰਗਟ ਜੀ, ਵਾਰ-ਵਾਰ ਤੁਸੀਂ ਜ਼ਿਕਰ ਕਰ ਰਹੇ ਹੋ ਦਿੱਲੀ ਵਾਲੇ, ਦਿੱਲੀ ਵਾਲੇ, ਔਰ ਵਾਰ-ਵਾਰ ਜਿਹੜੀ ਕਿ ਕਲੀਨ ਚਿੱਟ ਹੈ ਮੁੱਖ ਮੰਤਰੀ ਭਗਵੰਤ ਮਾਨ ਨੂੰ ਮਿਲ ਰਹੀ ਹੈ। ਕੀ ਕੋਈ ਗੱਲਬਾਤ ਹੋਈ ਹੈ ਤੁਹਾਡੀ ਉਹਨਾਂ ਨਾਲ ਜਾਂ ਕੋਈ ਆਪਣੇ ਅੰਕੜੇ ਨੇ ਇਹ?
ਨਹੀਂ, ਭਗਵੰਤ ਮਾਨ ਨੂੰ ਕਿੱਦਾਂ ਕਲੀਨ ਚਿੱਟ ਮਿਲ ਜੂਗੀ? ਭਗਵੰਤ ਮਾਨ ਚੀਫ
ਤੁਸੀਂ ਕਹਿ ਰਹੇ ਹੋ ਕਿ ਉਹਨਾਂ ਨੇ ਨਹੀਂ ਕੀਤਾ, ਦਿੱਲੀ ਵਾਲਿਆਂ ਨੇ ਕੀਤਾ।
ਨਹੀਂ ਨਹੀਂ ਸਮਝੇ ਨਹੀਂ। ਮੈਂ ਤਾਂ ਇਹ ਕਹਿੰਦਾ ਭਗਵੰਤ ਮਾਨ ਨੂੰ ਜਗਾਉਣ ਦੀ ਕੋਸ਼ਿਸ਼ ਕਰਦਾ ਵੀ ਭਾਈ ਜਾਗ ਜਾ, ਜਿਨ੍ਹਾਂ ਨੇ ਪਹਿਲਾਂ ਗਲਤੀਆਂ ਕੀਤੀਆਂ ਉਹਨਾਂ ਨਾਲ ਇਹ ਭੰਡਦਾ ਕਿੱਦਾਂ ਆ।
ਉਹਨਾਂ ਦੀ ਪਾਵਰ ਹੈਗੀ ਤਾਂ ਤਾਂ ਹੀ।